ਔਰ ਉਸ ਫੈਕਟਰੀ ਦੇ ਮਾਲਿਕ ਨੂੰ ਕੋਈ ਹੱਕ ਨਹੀਂ ਬਣਦਾ ਕਿ ਇਸ ਤਰ੍ਹਾਂ ਦੇ ਨਾਲ ਉਹ, ਚਾਹੇ ਉਹ ਔਰਤ ਸੀ ਜਾਂ ਛੋਟੀਆਂ ਬੱਚੀਆਂ ਸੀ, ਉਹਨਾਂ ਦੇ ਮੂੰਹ ਦੇ ਉੱਤੇ ਕਾਲਖ ਲਗਾ ਕੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਘੁਮਾਇਆ ਜਾਵੇ। ਉਹਨੂੰ ਚਾਹੀਦਾ ਸੀਗਾ ਕਿ ਅਗਰ ਕੋਈ ਇਹੋ ਜਿਹੀ ਘਟਨਾ ਹੋਈ ਵੀ ਹੈ ਜੋ ਉਹ ਕਹਿ ਰਿਹਾ ਆ, ਪੁਲਿਸ ਨੂੰ ਇਨਫੋਰਮ ਕਰਦਾ, ਪੁਲਿਸ ਆ ਕੇ ਦਰਿਆਫਤ ਕਰਦੀ ਕਿ ਕੀ ਹੋਇਆ। ਲੇਕਿਨ ਹੁਣ ਜੋ ਹੈ ਉਹ ਕਹਿ ਰਿਹਾ ਸੀ ਘਰ ਜਾ ਕੇ ਇਹਦੇ ਕੋਲੋਂ ਸਮਾਨ ਬਰਾਮਦ ਕੀਤਾ, ਕਿਸੇ ਨੇ ਨਹੀਂ ਦੇਖਿਆ ਕਿ ਕਿਹੜਾ ਸਮਾਨ ਸੀ ਤੇ ਕੀ ਬਰਾਮਦ ਕੀਤਾ। ਇਹ ਜਿਹੜੀ ਹੈ ਵਾਇਲੇਸ਼ਨ ਜਿਹੜੀ ਹੈਗੀ ਆਪਣੀ ਆਰਟੀਕਲ 20 ਐਂਡ 21 ਦੀ, ਇਹ ਡਾਇਰੈਕਟ ਵਾਇਲੇਸ਼ਨ ਹੈਗੀ ਆ। ਬਹੁਤ ਹੀ ਸੈਂਸਿਟਿਵ ਇਸ਼ੂ ਹੈ ਜੋ ਕਿ ਬੱਚਿਆਂ, ਜੋ ਨਾਬਾਲਿਗ ਬੱਚੇ ਨੇ, ਉਹਨਾਂ ਨੂੰ ਫੈਕਟਰੀ ਦੇ ਅੰਦਰ ਕੰਮ ਤੇ ਲਾਇਆ ਹੋਇਆ। ਇਹ ਮਾਲਿਕ ਖੁਦ ਫਸਦਾ ਆਪਣਾ ਆਪ ਇਸ ਦੇ ਅੰਦਰ। ਔਰ ਦੂਜਾ ਹੈਗਾ ਇੱਕ ਔਰਤ ਦੀ ਡਿਗਨਿਟੀ ਨੂੰ ਇਸ ਤਰੀਕੇ ਦੇ ਨਾਲ ਤਾਰ-ਤਾਰ ਕਰਨਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜੀ ਸੈਂਸਿਟੀਵਿਟੀ ਹੋਣੀ ਚਾਹੀਦੀ ਹੈ ਪੂਰੇ ਕੇਸ ਦੇ ਅੰਦਰ, ਜਿਹੜੇ ਲੋਕੀ ਸੀ ਉਹ ਵੀ ਖੜੇ ਹੋ ਕੇ ਦੇਖ ਰਹੇ ਨੇ ਉਹਨੂੰ, ਸਿਰਫ ਉਹਨੂੰ ਤੇ ਹੱਸ ਰਹੇ ਨੇ ਤੇ ਵੀਡੀਓ ਬਣਾ ਰਹੇ ਨੇ। ਕਿਸੇ ਨੇ ਇਹ ਨਹੀਂ ਕਿਹਾ ਕਿ ਦੇਖੋ ਅਸੀਂ ਜਿਹੜਾ ਹੈ ਪੁਲਿਸ ਨੂੰ ਬੁਲਾਈਏ, ਉਹਨਾਂ ਨੂੰ ਇਨਫੋਰਮ ਕਰੀਏ। ਤੇ ਇਹ ਜਿਹੜੀ ਆਰਟੀਕਲ ਜਿੰਨੇ ਵੀ ਇਹਦੇ ਉੱਤੇ ਧਾਰਾ ਲੱਗਦੀ ਹੈ ਸਖਤ ਤੋਂ ਸਖਤ, ਮੈਂ ਇਸ ਸੁਮੋਟੋ ਲਿਆ ਆ। ਰਿਪੋਰਟ ਆਉਣ ਦੇ ਬਾਅਦ ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਇੱਥੇ ਸਖਤ ਕਰਾਂਗੇ। ਜਿਹੜੀ ਹੁਣ ਗੱਲ ਹੈਗੀ ਹੈ ਕਿ ਇੱਕ ਔਰਤ ਤੇ ਬੱਚਿਆਂ ਦੀ ਇਸ ਟਾਈਮ ਮਾਨਸਿਕ ਦਿਸ਼ਾ ਜਿਹੜੀ ਹੈਗੀ ਆ, ਉਹ ਇਸ ਟਾਈਮ ਇੰਨੀ ਸੈਂਸਿਟਿਵ ਹੈਗੀ ਹੈ ਇਸ ਟਾਈਮ ਦੇ ਉੱਤੇ ਕਿ ਕੋਈ ਵੀ ਕਦਮ ਚੁੱਕ ਸਕਦਾ। ਬੱਚੀਆਂ ਆਪਣੇ ਆਪ ਨੂੰ ਮਹਿਸੂਸ ਕਰ ਰਹੀਆਂ ਨੇ ਕਿ ਸਾਡੀ ਬੇਇੱਜ਼ਤੀ ਹੋ ਗਈ ਜਾਂ ਔਰਤ ਕਰ ਰਹੀਆਂ ਨੇ। ਮੈਂ ਸੁਣਿਆ ਆ ਕਿ ਬੱਚੀਆਂ ਲਗਾਤਾਰ ਰੋਂਦੀ ਜਾ ਰਹੀਆਂ ਨੇ ਔਰ ਉਹ ਕਹਿੰਦੀਆਂ ਅਸੀਂ ਇੱਥੇ ਰਹਿਣਾ ਨਹੀਂ ਹੈ। ਅਸੀਂ ਆਪਣੀ ਡਿਸਟ੍ਰਿਕਟ ਆਫੀਸਰਸ ਨੂੰ ਉੱਥੇ ਭੇਜ ਰਹੇ ਹਾਂ ਤਾਂ ਕਿ ਉਹਨਾਂ ਦੇ ਨਾਲ ਗੱਲ ਹੋ ਸਕੇ, ਔਰਤ ਦੇ ਨਾਲ ਤੇ ਬੱਚਿਆਂ ਨਾਲ ਗੱਲ ਹੋ ਸਕੇ। ਮੈਂ ਖੁਦ ਉਹਨਾਂ ਦੇ ਨਾਲ ਗੱਲ ਕਰਾਂਗੀ ਔਰ ਜੋ ਧਾਰਾ ਇਸ ਫੈਕਟਰੀ ਦੇ ਮਾਲਕ ਤੇ ਬਣਦੀ ਹੈ, ਉਹ ਪੂਰੀ ਦੀ ਪੂਰੀ ਲਗਾ ਕੇ ਇਸ ਫੈਕਟਰੀ ਨੂੰ ਤਦ ਤੱਕ ਬੰਦ ਕਰਨਾ ਚਾਹੀਦਾ ਜਦ ਤੱਕ ਕਿ ਇਹ ਹੈ ਕੇਸ ਸੋਲਵ ਨਹੀਂ ਹੁੰਦਾ ਔਰ ਪੁਲਿਸ ਆਪਣੀ ਰਿਪੋਰਟ ਨਹੀਂ ਦਿੰਦੀ ਕਿ ਗਲਤੀ ਕਿਹਦੀ ਸੀ ਤੇ ਕਿੱਥੇ ਸੀ।
ਕੱਲ੍ਹ ਤੁਸੀਂ ਕਹਿ ਰਹੇ ਹੋ ਕਿ ਉੱਥੇ ਵੀਡੀਓ ਬਣਦੀ ਸੀ, ਅਗਰ ਵੀਡੀਓ ਨਾ ਤੁਹਾਡੇ ਧਿਆਨ ਚ ਆਉਂਦੀ ਹੈ, ਵੀਡੀਓ ਨਾ ਬਣਦੀ ਤਾਂ ਫਿਰ ਇਹ ਮਾਮਲਾ ਦਬ ਜਾਣਾ ਸੀ।
That's okay, ਕੋਈ ਇੱਕ ਅੱਧਾ ਬੰਦਾ ਇੱਕ ਐਵੀਡੈਂਸ ਲਈ ਵੀਡੀਓ ਬਣਾ ਲੈਂਦਾ, ਪਰ ਮੈਂ ਦੇਖ ਰਹੀ ਸੀ ਵੀਡੀਓ ਅੰਦਰ ਲੜਕੇ ਹੱਸ ਰਹੇ ਨੇ, ਪਿੱਛੇ ਪਿੱਛੇ ਘੁੰਮ ਰਹੇ ਨੇ ਉਹਨਾਂ ਦੇ ਨਾਲ ਨਾਲ ਵੀ। ਠੀਕ ਹੈ, ਇਹ ਜਿਹੜੀ ਗੱਲ ਹੈ, ਕੋਈ ਵੀ ਅਗਰ ਰਿਸਪੌਂਸੀਬਲ ਸਿਟੀਜ਼ਨ ਇੱਕ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਕਿ ਇੱਥੇ ਛੇਤੀ ਆਓ, ਇਹ ਸਾਰਾ ਇੱਥੇ ਕੰਮ ਦਾ ਇਹੋ ਜਿਹਾ ਮਾਮਲਾ ਹੋਇਆ, ਕੋਈ ਇੱਕ ਬੰਦਾ ਅੱਧੇ ਘੰਟੇ ਬਾਅਦ ਜਦੋਂ ਉੱਥੇ ਜਾ ਕੇ ਕਿਸੇ ਨੂੰ ਇਨਫੋਰਮ ਕਰਦਾ, ਜਦ ਤੱਕ ਉਸ ਲੇਡੀ ਨੂੰ ਔਰ ਉਸ ਬੱਚਿਆਂ ਨੂੰ ਗਲੀ 'ਚ ਪੂਰੇ ਘੁਮਾ ਚੁੱਕੀ ਸੀ।
ਮੈਮ, ਇਸ ਤਰ੍ਹਾਂ ਦੇ ਬਹੁਤ ਜੋ ਲੁਧਿਆਣਾ ਫੈਕਟਰੀ ਹੈ ਜਾਂ ਮਤਲਬ ਇਸ ਤਰ੍ਹਾਂ ਦੇ ਬੱਚੇ ਬਹੁਤ ਸਾਰੇ ਚਾਈਲਡ ਲੇਬਰ ਕਰਾਉਂਦੇ ਹੋਣਗੇ, ਉਹਨਾਂ ਨੂੰ ਲੈ ਕੇ ਵੀ ਕੋਈ ਜਿਹੜਾ ਐਕਸ਼ਨ ਲੈਣਗੇ ਉਹ ਵੀ? ਹਾਂ।
ਐਬਸੋਲਿਊਟਲੀ, ਐਬਸੋਲਿਊਟਲੀ। ਸਾਰੇ ਜਿਹੜੇ ਫੈਕਟਰੀਜ਼ ਨੇ ਜਾਂ ਜਿਹੜੀਆਂ ਵੀ ਉੱਥੇ ਕਾਰਪੋਰੇਸ਼ਨਸ ਹੈਗੀਆਂ ਨੇ ਉੱਥੇ ਲੁਧਿਆਣੇ ਦੇ ਅੰਦਰ, ਐਜ਼ ਅ ਇੰਡਸਟਰੀਅਲ ਏਰੀਆ ਹੈਗਾ ਆ, ਉਹ ਚੈੱਕ ਕਰਨਾ ਚਾਹੀਦਾ ਕਿ ਕਿਹੜੇ ਕਿਹੜੇ ਫੈਕਟਰੀਆਂ ਦੇ ਅੰਦਰ ਬੱਚੇ ਕੰਮ ਕਰ ਰਹੇ ਨੇ ਔਰ ਜੋ ਬਣਦੀ ਕਾਰਵਾਈ ਦੋ ਧਾਰਾ ਲੱਗਦੀ ਹੈ, ਚਾਹੇ ਉਹ ਕਿਹੜੀ ਵੀ ਫੈਕਟਰੀ ਹੈ, ਕੌਣ ਹੈ, ਉਹਨਾਂ ਦੇ ਉੱਤੇ ਲਗਾਉਣੀ ਚਾਹੀਦੀ ਹੈ, ਫਾਈਨ ਲਗਾਉਣਾ ਚਾਹੀਦਾ। ਔਰ ਇਸ ਕੇਸ ਦੇ ਅੰਦਰ ਸਪੈਸ਼ਲੀ ਨੋ ਕਿ ਔਰਤ ਜਿਹੜੀ ਹੈ ਇੱਕ ਤੇ ਕੰਮ ਤੋਂ ਗਈ ਆਪਣੇ, ਉਹਦੀ ਕੀ ਪਤਾ ਉਹ ਔਰਤ ਕਿਸ ਮਜਬੂਰੀ ਦੇ ਅੰਦਰ ਆਪਣਾ ਘਰ ਪਾਲ ਰਹੀ ਸੀ, ਬੱਚੇ ਪਾਲ ਰਹੀ ਸੀ ਤੇ ਨੌਕਰੀ ਕਰ ਰਹੀ ਸੀ। ਹੁਣ ਉਹ ਸ਼ਰਮ ਦੇ ਮਾਰੇ ਹੋ ਸਕਦਾ ਘਰੋਂ ਹੀ ਨਾ ਨਿਕਲੇ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਕੰਪਨਸੇਸ਼ਨ ਹੈ ਇਸਦੀ, ਇਹ ਫੈਕਟਰੀ ਦਾ ਜਿਹੜਾ ਮਾਲਿਕ ਹੈ ਉਹਨੂੰ ਭੁਗਤਣੀ ਪਏਗੀ ਔਰ ਜੋ ਜੋ ਧਾਰਾ ਸਖਤ ਇਹਦੇ ਉੱਤੇ ਬਣਦੀ ਹੈ ਉਹ ਪੂਰੀ ਲਗਾਵਾਂਗੇ।